ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel Guru Kirpa Cloth House Kamana ਤੇ। ਅੱਜ ਆਪਾਂ ਜੀ ਓਪਨ ਕਰਨ ਜਾ ਰਹੇ ਹਾਂ ਰਸੀਆ ਦੇ ਕੱਟ ਪੀਸ ਜੀ। ਆਪਣੇ ਕੋਲੇ ਰਸੀਆ ਦੇ ਕੱਟ ਪੀਸ ਵੈਲਵਟ ਦੇ ਆਏ ਨੇ ਜੀ, ਤੇ ਆਪਾਂ ਤੁਹਾਨੂੰ ਇਹਦੇ ਕੱਲੇ ਕੱਲੇ ਡਿਜ਼ਾਈਨ ਦਿਖਾਵਾਂਗੇ। ਸਭ ਤੋਂ ਪਹਿਲਾਂ ਤਾਂ ਜੀ ਬੇਨਤੀ ਹੈ ਜੀ, ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆ ਜਾਵੇ। ਤੇ ਅੱਜ ਆਪਾਂ ਜੀ ਬਹੁਤ ਸੋਹਣੀ ਤੁਹਾਡੇ ਲਈ ਇੱਕ ਡੀਲ ਲੈ ਕੇ ਆਏ ਹਾਂ। ਬਹੁਤ ਪਿਆਰੇ ਕਲਰ ਨੇ ਜੀ ਰਸੀਆ ਦੇ ਜੀ, ਦਿਲ ਖਿੱਚਵੇਂ ਡਿਜ਼ਾਈਨ ਨੇ ਜੀ, ਦਿਲ ਖਿੱਚਵਾਂ ਕੱਪੜਾ ਜੀ, ਬਹੁਤ ਪਿਆਰੇ ਘਰ ਦਾ ਜੀ, ਰਸੀਆ ਕੰਪਨੀ, ਰਸੀਆ ਬ੍ਰਾਂਡ ਦਾ ਜੀ। ਇਹ ਜੀ ਕੱਟ ਪੀਸ ਵੈਲਵਟ ਦੇ ਨੇ ਜੀ, ਸਾਰੀ ਵੱਡੀ ਕੱਟ ਹੋਏਗੀ ਜੀ। ਅਗਰ ਕਿਸੇ ਨੇ ਹੋਲਸੇਲ ਵੀ ਲਈ ਵੀ ਲੈਣਾ ਨਾ ਜੀ, ਤਾਂ ਉਹ ਸਕਰੀਨ 'ਤੇ ਚੱਲ ਰਹੇ ਨੰਬਰ ਦੇ ਉੱਤੇ ਜੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਆਪਾਂ ਜੀ ਤੁਹਾਨੂੰ ਇਹ ਕੱਟ ਪੀਸ, ਵੀਡੀਓ ਜ਼ਿਆਦਾ ਲੰਬੀ ਨਾ ਕਰਦੇ ਹੋਏ ਜਲਦੀ ਜਲਦੀ ਆਪਾਂ ਤੁਹਾਨੂੰ ਜੀ ਇਹ ਕੱਟ ਪੀਸ ਦਿਖਾਉਣੇ ਆ ਜੀ। ਤੁਸੀਂ ਦੇਖ ਸਕਦੇ ਹੋ ਜੀ ਇਹਦੇ ਵਿੱਚ ਸਭ ਤੋਂ ਪਹਿਲਾਂ ਜੀ ਆਪਾਂ ਇੱਧਰੋਂ ਸਟਾਰਟ ਕਰਦੇ ਹਾਂ। ਇਹ ਪੀਸ ਸਭ ਤੋਂ ਵੱਡੇ ਰਹਿਣ ਵਾਲੇ ਨੇ ਜੀ। ਪਹਿਲਾਂ ਤੁਸੀਂ ਇਹਦੇ ਉੱਤੇ ਮਾਰਕਾ ਦੇਖੋ ਜੀ, ਰਸੀਆ ਕੰਪਨੀ ਦਾ ਜੀ। ਕੋਈ ਪੀਸ ਡਿਫੈਕਟਡ ਨਹੀਂ ਹੋਏਗਾ ਜੀ, ਕਿਸੇ ਵੀ ਪੀਸ ਦਾ ਲਾਂਭਾ ਨਹੀਂ ਆਏਗਾ। ਵੈਲਵਟ ਹੈ ਜੀ ਰਸੀਆ ਕੰਪਨੀ ਦੀ, ਪਿਓਰ ਵੈਲਵਟ ਹੈ ਜੀ, ਕੋਈ ਲਾਂਭਾ ਨਹੀਂ ਆਏਗਾ ਤੇ ਇੱਕ ਨੰਬਰ ਦੀ ਵੈਲਵਟ ਹੈ ਜੀ। ਸਭ ਤੋਂ ਜ਼ਿਆਦਾ ਚੱਲਣ ਵਾਲਾ ਕੱਪੜਾ ਜੀ ਤੇ ਟ੍ਰੈਂਡਿੰਗ 'ਚ ਚੱਲਣ ਵਾਲਾ ਕੱਪੜਾ। ਜਿਨ੍ਹਾਂ ਨੇ ਲਾਈਟ ਕਲਰ ਲੈਣੇ ਨੇ ਉਹ ਲਾਈਟ ਕਲਰ ਵੀ ਲੈ ਸਕਦਾ ਜੀ, ਜਿਨ੍ਹਾਂ ਨੇ ਡਾਰਕ ਕਲਰ ਲੈਣੇ ਨੇ ਜੀ ਉਹ ਡਾਰਕ ਕਲਰ ਵੀ ਲੈ ਸਕਦੇ ਨੇ। ਇਹ ਦੇਖੋ ਜੀ, ਰੰਗ ਦੇ ਵਿੱਚ ਮਲਟੀ ਕਲਰ ਚਾਰਟ ਹੈ ਜੀ, ਬਹੁਤ ਪਿਆਰੇ ਰੰਗ ਰਹਿਣ ਵਾਲੇ ਨੇ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਜੀ, ਪਿਆਰੇ ਪਿਆਰੇ ਪੀਸ ਨੇ। ਦੋ ਪੀਸਾਂ ਨੂੰ ਜੋੜ ਕੇ ਜੀ, ਤਿੰਨ ਪੀਸਾਂ ਨੂੰ ਜੋੜ ਕੇ ਤੁਸੀਂ ਸੂਟ ਬਣਾ ਸਕਦੇ ਹੋ ਜੀ। ਇੱਧਰ ਵੀ ਦੇਖੋ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਬਹੁਤ ਖੂਬ ਡਿਜ਼ਾਈਨ ਨੇ ਜੀ, ਤੇ ਬਹੁਤ ਜ਼ਿਆਦਾ ਕੁਆਂਟਿਟੀ 'ਚ ਆਪਣੇ ਕੋਲ ਇਸ ਟਾਈਮ ਅਵੇਲੇਬਲ ਨੇ। ਅਗਰ ਕਿਸੇ ਨੇ ਘਰੇ ਬੈਠ ਕੇ ਮੰਗਵਾਉਣਾ ਚਾਹੁੰਦੇ ਨੇ ਕੋਈ ਜੀ ਦਰਸ਼ਕ, ਕਿ ਕਿਸੇ ਤੋਂ ਸ਼ਾਪ ਵਿਜ਼ਿਟ ਨਹੀਂ ਹੁੰਦੀ, ਡਿਸਟੈਂਸ ਆ, ਤਾਂ ਉਹ ਜੀ ਆਪਾਂ ਨੂੰ ਮੈਸੇਜ ਕਰ ਸਕਦੇ ਨੇ ਜੀ। ਹੋਮ ਡਿਲੀਵਰੀ ਦੀ ਫੈਸਿਲਿਟੀ ਵੀ ਅਵੇਲੇਬਲ ਆ, ਘਰ ਬੈਠੇ ਤੁਹਾਡੇ ਕੋਲੇ ਇਹ ਆਈਟਮਾਂ ਪਹੁੰਚ ਜਾਣਗੀਆਂ। ਤੁਸੀਂ ਕਲਰ ਦੇਖੋ ਜੀ ਇੱਕ ਵਾਰ, ਆਹ ਦੇਖੋ ਜੀ, ਬਹੁਤ ਪਿਆਰੇ ਕਲਰ ਨੇ। ਰਸੀਆ ਦੀ ਵੈਲਵਟ ਆ ਜੀ, ਚੰਗੇ ਘਰ ਦਾ ਮਾਲ ਆ ਜੀ। ਇਹ ਦੇਖੋ, ਕੋਈ ਲਾਂਭਾ ਨਹੀਂ, ਕੋਈ ਸ਼ਿਕਾਇਤ ਨਹੀਂ, ਇਹਨੂੰ ਕੁਛ ਨਹੀਂ ਹੋਣ ਵਾਲਾ ਜੀ। ਅੱਗੇ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ, ਇਹ ਤੁਸੀਂ ਦੇਖ ਸਕਦੇ ਹੋ, ਤੇ ਇੱਧਰ ਵੀ ਜਿਵੇਂ ਜੀ ਆਹ ਦੇਖੋ, ਇਹ ਹੈਗਾ ਪੀਸ ਤੇ ਇਹਦੇ ਨਾਲ ਇਹ ਪੀਸ ਮੈਚ ਕਰ ਲਿਆ ਜੀ, ਤੇ ਇਹਨਾਂ ਦਾ ਸੂਟ ਬਣ ਜਾਂਦਾ ਜੀ ਕੱਟ ਪੀਸਾਂ ਨੂੰ ਜੋੜ ਕੇ। ਬਾਕੀ ਤੁਹਾਨੂੰ ਪਹਿਲਾਂ ਹੀ ਪਤਾ ਜਿਹੜੇ ਲੈ ਕੇ ਜਾਂਦੇ ਨੇ ਜੀ। ਇਹ ਦੇਖੋ ਜੀ, ਅਗਰ ਕਿਸੇ ਨੇ ਲਾਈਟ ਕਲਰ ਲੈਣਾ, ਲਾਈਟ ਵੀ ਲੈ ਸਕਦੇ ਨੇ। ਅਗਰ ਡਾਰਕ ਕਲਰ ਲੈਣਾ ਜੀ, ਆਹ ਦੇਖੋ ਡਾਰਕ ਕਲਰ ਜੀ, ਬਹੁਤ ਪਿਆਰੇ ਕਲਰ ਨੇ ਜੀ। ਰੰਗ ਤੁਹਾਡੇ ਲਈ ਗੂੜਾ ਫਿੱਕਾ ਰਹਿ ਸਕਦਾ, ਪਰ ਕੋਈ ਰੰਗ ਨਿੰਦਣ ਵਾਲਾ ਨਹੀਂ ਹੈਗਾ ਕਿ ਇਹ ਤੁਹਾਡੇ ਨਾ ਪਸੰਦ ਆਵੇ। ਪਿਆਰੇ ਕਲਰ ਆ ਦੇਖੋ ਜੀ। ਬਾਕੀ ਇਹਦੇ ਉੱਤੇ ਲਿਖਿਆ ਹੋਇਆ ਜੀ ਰਸੀਆ, ਡਿਜ਼ਾਈਨ ਨੰਬਰ ਪਾਇਆ ਹੋਇਆ ਜੀ, ਵੈਲਵਟ ਲਿਖਿਆ ਹੋਇਆ ਜੀ, ਤੁਹਾਡੇ ਸਾਹਮਣੇ ਹੀ ਹੈ। ਇਹ ਦੇਖੋ ਜੀ, ਇੱਕ ਨੰਬਰ ਦਾ ਕੱਪੜਾ ਜੀ, ਪੂਰਾ ਰੋਟੀ ਵਰਗਾ ਕੱਪੜਾ। ਇਹਦੇ ਵਿੱਚ ਨਾ ਠੰਡ ਆਏਗੀ ਤੇ ਨਾ ਹੀ ਬੁਰ ਆਉਣਾ ਜੀ, ਨਾ ਹੀ ਇਹਦਾ ਰੰਗ ਫੇਡ ਹੋਣਾ। ਆਹ ਦੇਖੋ ਜੀ, 1% ਦਾ ਵੀ ਲਾਂਭਾ ਨਹੀਂ ਹੈਗਾ ਕੱਪੜੇ ਦਾ। ਪਹਿਲਾਂ ਵੀ ਆਪਾਂ ਨੇ ਇਹਦੀਆਂ ਜਿਹੜੇ ਸੇਲ ਲਾਈ ਸੀ, ਆਪਾਂ ਨੇ ਸੇਲ ਕੀਤੇ ਸੀਗੇ। ਇਹਦੇ ਡਿਜ਼ਾਈਨ ਤੁਸੀਂ ਦੇਖੋ। ਆਪਣੀ ਸ਼ਾਪ ਦਾ ਪਤਾ ਜੀ, Guru Kirpa Cloth House, ਪਿੰਡ Kamana, ਤਹਿਸੀਲ ਰਤੀਆ ਤੇ ਜ਼ਿਲ੍ਹਾ ਫਤਿਹਾਬਾਦ, ਇਹ ਹਰਿਆਣੇ ਦੇ ਵਿੱਚ ਹੈ ਜੀ। ਆਪਾਂ ਹੋਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਦੇਖੋ ਜੀ, ਜਿਵੇਂ ਇਹ ਪੀਸ ਹੈ ਜੀ, ਇਹ ਪੀਸ ਆ, ਦੋਨਾਂ ਨੂੰ ਮਿਲਾ ਕੇ ਜੀ ਸੂਟ ਬਣ ਜਾਂਦੇ ਨੇ, ਪਰ ਇਹ ਤਾਂ ਪੀਸ ਵੱਡੇ ਵੱਡੇ ਨੇ। ਇਹ ਦੇਖੋ ਜੀ, ਨਿੱਕੀ ਬੂਟੀ ਦੇ ਜੀ, ਡਾਰਕ ਕਲਰ, ਡਾਰਕ ਚਾਰਟ ਜੀ। ਇਹ ਦੇਖੋ ਜੀ, ਸਾਰੇ ਸੂਟ ਜੀ ਮੂੰਹੋਂ ਬੋਲਦੇ ਨੇ, ਰੰਗ ਮੂੰਹੋਂ ਬੋਲਦੇ ਨੇ, ਡਿਜ਼ਾਈਨ ਮੂੰਹੋਂ ਬੋਲਦੇ ਨੇ, ਦਿਲ ਖਿੱਚਵੇਂ ਡਿਜ਼ਾਈਨ। ਸਾਡੇ WhatsApp group ਨੂੰ ਵੀ ਜੁਆਇਨ ਕਰ ਲਓ ਜੀ ਤੁਸੀਂ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਜੀ ਆਪਣੇ WhatsApp group ਦਾ। ਉਹ ਆਪਣੇ WhatsApp group ਨੂੰ ਜੀ ਜੁਆਇਨ ਕਰ ਸਕਦੇ ਨੇ, ਐਡ ਹੋ ਸਕਦੇ ਨੇ, ਕਿਉਂਕਿ YouTube ਉੱਤੇ ਆਪਾਂ ਨੂੰ ਇੰਨਾ ਸਮਾਂ ਨਹੀਂ ਹੁੰਦਾ ਕਿ ਆਪਾਂ ਕੰਟੈਂਟ ਪਾਉਂਦੇ ਰਹੀਏ ਰੈਗੂਲਰਲੀ। ਕਦੇ ਕਦੇ ਜੀ ਵੀਡੀਓ ਲੇਟ ਵੀ ਹੋ ਜਾਂਦੀ ਹੈ, ਪਰ ਜਿਹੜੀ WhatsApp 'ਤੇ ਅਪਡੇਟ ਆ ਉਹ ਆਪਣੀ ਡੇਲੀ ਰੂਟੀਨ 'ਚ ਹੀ ਹੁੰਦੀ ਹੈ। ਇਹ ਦੇਖੋ ਜੀ, ਬਲੈਕ ਕਲਰ ਦੇਖੋ, ਇੱਕ ਨੰਬਰ ਦੇ ਜ਼ਬਰਦਸਤ ਕਲਰ ਨੇ। ਇਹ ਚੈੱਕ ਕਰੋ ਜੀ, ਯੈਲੋ ਕਲਰ, ਸਰਦਾਰੀ ਕੱਪੜਾ ਜੀ, ਬਾਕੀ ਜਿਹੜੇ ਪਹਿਲਾਂ ਵੈਲਵਟ ਲੈ ਕੇ ਗਏ ਨੇ ਜੀ ਆਪਣੇ ਤੋਂ, ਮੰਗਵਾਈ ਹੈ ਜਿਨ੍ਹਾਂ ਨੇ, ਉਹਨਾਂ ਨੂੰ ਦੱਸਣ ਦੀ ਤਾਂ ਲੋੜ ਹੀ ਨਹੀਂ ਹੈਗੀ। ਇਹ ਦੇਖੋ ਜੀ, ਅਗਰ ਤੁਸੀਂ ਵੀ ਲੈ ਕੇ ਜਾਂਦੇ ਹੋ ਨਾ ਤਾਂ ਦੁਬਾਰਾ ਫਿਰ ਮੰਗੋਗੇ ਇਸ ਚੀਜ਼ ਨੂੰ। ਆਪਣੇ ਕੋਲ ਇਹ ਚੀਜ਼ ਚੌਥੀ ਵਾਰੀ ਆਈ ਹੈ ਜੀ ਇਸ ਵਾਰ, ਕਿਉਂਕਿ ਇਹ ਚੀਜ਼ ਦਾ ਜ਼ਿਆਦਾ ਹੀ, ਕਿਉਂਕਿ ਅੱਗੇ ਜੀ ਸਰਦੀ ਆ ਰਹੀ ਹੈ, ਹਜੇ ਸਰਦੀ ਸ਼ੁਰੂ ਨਹੀਂ ਹੋਈ, ਸਰਦੀ ਹਜੇ ਆਉਣ ਵਾਲੀ ਹੈ ਜੀ, ਅਤੇ ਸਰਦੀ ਦੇ ਵਿੱਚ ਇਹੋ ਜਿਹੀ ਚੀਜ਼ ਜ਼ਿਆਦਾ ਚੱਲਦੀ ਹੈ। ਇਹ ਦੇਖੋ ਜੀ, ਇਹ ਪੂਰਾ 5 ਮੀਟਰ ਹੀ ਹੋਏਗਾ ਸੂਟ ਹੈ ਜੀ ਕੱਟ ਪੀਸਾਂ ਦੇ ਵਿੱਚ। ਘਰ ਬੈਠੇ ਮੰਗਵਾਉਣਾ ਹੋਵੇ ਨਾ ਤਾਂ ਤੁਸੀਂ ਦੱਸ ਸਕਦੇ ਹੋ ਜੀ। ਆਹ ਸੂਟ 5 ਮੀਟਰ ਦਾ ਜੀ, ਪੂਰੇ 5 ਮੀਟਰ ਦਾ ਸੂਟ ਹੈ ਜੀ। ਇਹ ਕੱਟ ਪੀਸਾਂ ਦੇ ਵਿੱਚ ਹੀ ਤੁਹਾਨੂੰ ਮਿਲ ਜੇਗਾ। ਵੈਸੇ ਇਹ ਸੂਟ ਜੀ ਫਰੈਸ਼ ਲੈਂਦੇ ਹਾਂ ਆਪਾਂ, ਉਹ ਬਹੁਤ ਜ਼ਿਆਦਾ ਮਹਿੰਗਾ ਹੁੰਦਾ, ਕੱਟ ਪੀਸਾਂ ਦੇ ਵਿੱਚ ਹੀ ਹਾਫ ਰੇਟ 'ਤੇ ਹੁੰਦੇ ਨੇ। ਇਹਨਾਂ ਦਾ ਪ੍ਰਾਈਸ ਤੁਹਾਨੂੰ ਜੀ DM ਕਰੋ, ਜਿੰਨਾ ਇਹਦਾ ਪਹਿਲਾਂ ਸੀਗਾ ਓਨਾ ਹੀ ਹੋਣਾ ਹੈ ਜੀ। ਸਕਰੀਨ 'ਤੇ ਚੱਲ ਰਹੇ ਨੰਬਰ ਦੇ ਉੱਤੇ ਜੀ ਤੁਸੀਂ ਕਾਲ ਕਰੋ, ਮੈਸੇਜ ਕਰੋ, ਤੁਹਾਨੂੰ ਦੱਸ ਦਾਂਗੇ ਆਪਾਂ। ਅਗਰ ਕਿਸੇ ਨੇ ਵੇਚਣ ਲਈ ਵੀ ਲੈ ਕੇ ਜਾਣੇ ਨੇ, ਆਪਾਂ ਇਸ ਨੂੰ ਹੋਲਸੇਲ 'ਤੇ ਵੀ ਅੱਗੇ ਸੇਲ ਕਰਨੇ ਜੀ। ਆ ਦੇਖੋ, ਇੱਦਾਂ ਦੇ ਕਲਰ ਜੀ, ਪਿਆਰੇ ਕਲਰ ਨੇ, ਇੱਕ ਨੰਬਰ ਦੇ। ਕੱਪੜਾ ਮੂੰਹੋਂ ਬੋਲਦਾ ਜੀ, ਕੱਪੜਾ ਮੂੰਹੋਂ ਬੋਲਦਾ। ਬਾਕੀ ਵੀਡੀਓ ਦੇ ਵਿੱਚ ਥੋੜ੍ਹੀ ਸ਼ਾਈਨਿੰਗ ਹੋ ਰਹੀ ਹੈ, ਵੈਲਵਟ ਹੈ ਜੀ। ਕਦੇ ਵੀਡੀਓ ਸ਼ਾਈਨਿੰਗ ਵਿੱਚ ਜ਼ਿਆਦਾ ਹੋ ਜਾਂਦੀ ਹੈ, ਬਰਾਈਟਨੈਸ ਜ਼ਿਆਦਾ ਹੋ ਜਾਂਦੀ ਹੈ, ਪਰ ਡਿਜੀਟਲ ਕਲਰ ਨੇ ਇਹ, ਬਿਲਕੁਲ ਡਿਜੀਟਲ ਡਿਜ਼ਾਈਨ ਨੇ, ਬੁਲਬੁਲ ਦੇ ਬੱਚੇ ਨੇ। ਆਹ ਦੇਖੋ ਜੀ, ਛਾਂਟਵੇਂ ਪੀਸ ਨੇ ਇਹ। ਅਤੇ ਜਿਵੇਂ ਕਿ ਇਹ ਨਿੱਕਾ ਪੀਸ ਹੈ ਜੀ ਅਤੇ ਉਵੇਂ ਇਹ ਵਾਲਾ ਪੀਸ ਹੈ ਜੀ, ਇਹਨਾਂ ਨੂੰ ਜੋੜ ਕੇ ਜੀ ਸੂਟ ਬਣ ਜਾਂਦੇ ਨੇ। ਇੱਦਾਂ ਜੀ ਕੱਟ ਪੀਸਾਂ ਦਾ ਐਵੇਂ ਫਾਇਦਾ ਹੋ ਜਾਂਦਾ। ਆਹ ਦੇਖੋ ਜੀ, ਡਿਜ਼ਾਈਨ ਨੇ ਜੀ ਇਹਨਾਂ ਦੇ ਵੈਲਵਟ ਦੇ, ਬਹੁਤ ਪਿਆਰੇ ਕਲਰ ਨੇ। ਲਾਈਟ ਕਲਰ ਲੈਣਾ ਹੋਵੇ ਲਾਈਟ ਵੀ ਮਿਲ ਜੇਗਾ, ਡਾਰਕ ਲੈਣਾ ਹੋਵੇ ਡਾਰਕ ਵੀ ਮਿਲ ਜੇਗਾ ਜੀ। ਨਿੱਕੇ ਪੀਸਾਂ ਨਾਲ ਜੇ ਵੱਡਾ ਪੀਸ ਐਡ ਹੋ ਕੇ ਸੂਟ ਬਣ ਜਾਂਦਾ ਜੀ। ਉਮੀਦ ਕਰਦੇ ਹਾਂ ਜੀ ਤੁਹਾਨੂੰ ਕਿ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਐਦਾਂ ਦੀਆਂ ਹੋਰ ਵੀਡੀਓਜ਼ ਲਈ ਵੀ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਅਤੇ ਐਵੇਂ ਦੀਆਂ ਤੁਹਾਡੇ ਲਈ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ।